ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਿਰਨਜੀਤ ਕੌਰ। ਮੈਂ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਮੇਰੇ ਘਰ ਦੇ ਹਾਲਾਤ ਠੀਕ ਨਹੀਂ ਸੀ। ਸਾਡੇ ਘਰ ਦੇ ਹਾਲਾਤ ਬਿਲਕੁਲ ਵੀ ਸਹੀ ਨਹੀਂ ਸੀ। ਸਮਝ ਨਹੀਂ ਸੀ ਆਉਂਦਾ ਕਿ ਕਿਹੜੇ ਰਸਤੇ ਨੂੰ ਜਾਈਏ। ਸਾਨੂੰ ਪੈਸੇ ਦੀ ਬਹੁਤ ਛੂਟ ਆ ਰਹੀ ਸੀ, ਪੈਸਾ ਕਿਸੇ ਬੰਨੇ ਆ ਨਹੀਂ ਸੀ ਰਿਹਾ। ਘਰ ਵਿੱਚ ਸਿਰਫ ਪਾਪਾ ਹੀ ਕਮਾਉਣ ਵਾਲੇ ਨੇ, ਉਹ ਮਜ਼ਦੂਰੀ ਕਰਦੇ ਨੇ। ਅਸੀਂ ਪੰਜ ਫੈਮਿਲੀ ਮੈਂਬਰ ਹਾਂ। ਘਰ ਦੇ ਹਾਲਾਤ ਬਿਲਕੁਲ ਵੀ ਸਹੀ ਨਹੀਂ ਸੀ, ਜਿਹਦਾ ਕਰਕੇ ਮੈਂ ਆਪਣਾ ਸਿਲਾਈ ਦਾ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੀ ਸੀ। ਮੈਂ ਸਿਲਾਈ ਸਿੱਖੀ ਹੋਈ ਹਾਂ। ਫਿਰ ਮੈਨੂੰ ਸਰ ਬਾਰੇ ਪਤਾ ਲੱਗਾ, Gurupanth Trust ਬਾਰੇ ਪਤਾ ਲੱਗਾ। ਫਿਰ ਉਹਨਾਂ ਨੇ ਮੇਰੀ ਇਸ ਮੁਸ਼ਕਿਲ ਸਮੇਂ ਵਿੱਚ ਬਾਂਹ ਫੜੀ। ਉਹਨਾਂ ਨੇ ਮੈਨੂੰ ਦੋ ਮਸ਼ੀਨਾਂ ਲੈ ਕੇ ਦਿੱਤੀਆਂ, ਅੰਬਰੇਲਾ ਮਸ਼ੀਨ, ਇੰਟਰਲੋਕ ਮਸ਼ੀਨ, ਇੱਕ ਸਾਈਕਲ ਲੈ ਕੇ ਦਿੱਤਾ, ਮੈਨੂੰ ਪ੍ਰੈਸ ਟੇਬਲ ਬਣਵਾ ਕੇ ਦਿੱਤਾ। ਲੋਹੜੀ ਦਾ ਜਿੰਨਾ ਵੀ ਸਮਾਨ ਆ, ਰੀਲਾਂ, ਬੁਕਰਮ, ਕੈਂਚੀ, ਜੋ ਵੀ ਸਿਲਾਈ ਦਾ ਸਮਾਨ ਆ, ਮੈਨੂੰ ਸਾਰਾ ਪ੍ਰੋਵਾਈਡ ਕੀਤਾ ਗਿਆ, ਤਾਂ ਕਿ ਜਿਹੜਾ ਮੈਂ ਆਪਣਾ ਕੰਮ ਆ, ਆਪਣੇ ਕਿੱਤੇ ਨੂੰ ਅੱਗੇ ਵਧਾ ਕੇ, ਆਪਣੇ ਕਾਰੋਬਾਰ ਨੂੰ ਅੱਗੇ ਵਧਾ ਕੇ ਆਪਣੇ ਘਰ ਦੇ ਹਾਲਾਤ ਆ ਉਹਨਾਂ ਨੂੰ ਸਹੀ ਕਰ ਸਕਾਂ। ਮੈਂ ਸਭ ਦੇ ਅੱਗੇ ਇਹੀ ਗੁਹਾਰ ਲਾਵਾਂਗੀ ਕਿ Gurupanth Trust ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਗਰੀਬ ਬੱਚਿਆਂ ਦੀ ਹੈਲਪ ਕਰ ਰਹੇ ਨੇ। ਤੋ ਵੱਧ ਤੋਂ ਵੱਧ ਇਹਨਾਂ ਨਾਲ ਜੁੜੇ ਰਹੋ, ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰੋ, ਤਾਂ ਕਿ ਹੋਰ ਵੀ ਜਿਹੜੀਆਂ ਲੋੜਵੰਦ ਬੱਚੀਆਂ ਨੇ ਉਹਨਾਂ ਨੂੰ ਮਦਦ ਮਿਲ ਸਕੇ ਤੇ ਉਹਨਾਂ ਦੀ ਜਿਹੜੀ ਆਰਥਿਕ ਸਥਿਤੀ ਆ ਉਹ ਠੀਕ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।